ਇਹ ਮਹਾਂਪੁਰਸ਼ਾਂ ਦੇ ਪੁਰਾਣੇ ਬਰਤਨ ਹਨ, ਜਦੋਂ ਇੱਥੇ ਸੇਵਾ ਕਰਿਆ ਕਰਦੇ ਸੀ, ਔਰ ਉਹਨਾਂ ਦੇ ਕੁਝ ਬਸਤਰ ਹੈ ਜੋ ਵਰਤਦੇ ਸੀ। ਇੱਧਰ ਉਹਨਾਂ ਦੀਆਂ ਵਰਤੀਆਂ ਹੋਈਆਂ ਵਸਤੂਆਂ, ਜਿਵੇਂ ਇਹ ਸਾਜ਼ ਹੈ ਕੀਰਤਨ ਕਰਨ ਵਾਲਾ, ਉਹਨਾਂ ਦੇ ਹੱਥ ਦਾ ਬਾਜਾ, ਔਰ ਉਹਨਾਂ ਨੂੰ ਮਿਲਿਆ ਹੋਇਆ ਇਹ ਸਤਿਕਾਰ, ਸਮਾਜ ਭਲਾਈ ਅਤੇ ਵਿੱਦਿਆ ਦੇ ਕਾਰਜਾਂ ਲਈ ਸਨਮਾਨ ਚਿੰਨ੍ਹ। ਇਹ ਮਹਾਂਪੁਰਸ਼ ਬਾਬਾ ਤੇਜਾ ਜੀ ਸਿੰਘ ਜੀ ਹਨ, ਜਿਨ੍ਹਾਂ ਨੇ ਇਹ ਜੰਗਲ ਦੇ ਵਿੱਚ ਮੰਗਲ ਲਾਏ। ਸਾਰੀਆਂ ਵਸਤੂਆਂ ਬਾਬਾ ਇਕਬਾਲ ਸਿੰਘ ਜੀ ਹੋਏ, ਉਹਨਾਂ ਤੋਂ ਬਾਅਦ ਜਿਹੜੇ ਤੇਜਾ ਸਿੰਘ ਦੇ ਸੇਵਕ, ਉਹਨਾਂ ਨੇ ਇਸ ਸਥਾਨ ਪਰ ਨਾਲ ਕੀਰਤਨ ਕੀਤਾ, ਬਾਜੇ ਦੇ ਨਾਲ ਕੀਰਤਨ ਕੀਤਾ। ਸੋ ਇਸ ਸਥਾਨ ਨੂੰ ਕੱਚਾ ਕੋਠਾ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਇਹ ਜੋ ਦਰਖਤ।